जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 17 ਅਧਿਆਇ ਦੇ 4 ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਤਦ ਪਤਰਸ ਨੇ ਅੱਗੋਂ ਯਿਸੂ ਨੂੰ ਆਖਿਆ, ਪ੍ਰਭੂ ਜੀ, ਸਾਡਾ ਇੱਥੇ ਹੋਣਾ ਚੰਗਾ ਹੈ। ਜੇ ਤੂੰ ਚਾਹੇ ਤਾਂ ਇੱਥੇ ਤਿੰਨ ਡੇਰੇ ਬਣਾਵਾਂ, ਇੱਕ ਤੇਰੇ ਲਈ ਅਤੇ ਇੱਕ ਮੂਸਾ ਲਈ ਅਤੇ ਇੱਕ ਏਲੀਆ ਲਈ। ਪ੍ਰਭੂ ਯਿਸੂ ਮਸੀਹ ਦੇ ਜਲਾਲੀ ਤੇਜ ਨੂੰ ਦੇਖਦੇ ਸਮੇਂ ਉਸ ਦੇ ਨਾਲ ਮੂਸਾ ਅਤੇ ਏਲੀਆ ਨੂੰ ਦੇਖਦੇ ਹੋਏ ਪਤਰਸ ਨੇ ਕਿਹਾ, ਹੇ ਪ੍ਰਭੂ, ਸਾਡਾ ਇੱਥੇ ਰਹਿਣਾ ਚੰਗਾ ਹੈ। ਜੇ ਤੇਰੀ ਇੱਛਾ ਹੋਵੇ ਤਾਂ ਇੱਥੇ ਤਿੰਨ ਡੇਰੇ ਬਣਾਵਾਂ, ਇੱਕ ਤੇਰੇ ਲਈ, ਇੱਕ ਮੂਸਾ ਲਈ ਅਤੇ ਇੱਕ ਏਲੀਆ ਲਈ। ਮਨੁੱਖ ਆਪਣੇ ਪਾਪ ਦੇ ਕਾਰਨ ਪਰਮੇਸ਼ਰ ਦਾ ਬੈਰੀ ਬਣ ਬੈਠਾ ਅਤੇ ਉਸ ਦੀ ਹਜ਼ੂਰੀ ਤੋਂ ਨਿਕਲ ਗਿਆ ਹੈ, ਭਾਵ ਪਰਮੇਸ਼ਰ ਦੀਆਂ ਭਲਾਈਆਂ ਤੋਂ ਬਹੁਤ ਦੂਰ ਹੋ ਗਿਆ ਅਤੇ ਪਰਮੇਸ਼ਰ ਨੇ ਉਸ ਤੋਂ ਆਪਣਾ ਮੂੰਹ ਫੇਰ ਲਿਆ। ਅਜਿਹੀ ਹਾਲਤ ਵਿੱਚ ਮਨੁੱਖ ਲਈ ਕੋਈ ਆਸ ਨਹੀਂ, ਪਰ ਉਹ ਅਸਹਾਇ ਹੈ। ਅਜਿਹੇ ਹਾਲ ਅਤੇ ਉਸ ਦੇ ਪਾਪ ਕਾਰਨ ਆਉਣ ਵਾਲੇ ਦੰਡ ਨਰਕ ਤੋਂ ਉਹ ਆਪਣੇ ਆਪ ਨੂੰ ਛੁਡਾ ਨਹੀਂ ਸਕਦਾ ਹੈ। ਮਨੁੱਖ ਨੂੰ ਅਜਿਹੇ ਹਾਲਾਤਾਂ ਤੋਂ ਛੁਡਾਉਣ ਅਤੇ ਬਚਾਉਣ ਲਈ ਹੀ ਪ੍ਰਭੂ ਯਿਸੂ ਮਸੀਹ ਦੇਹਧਾਰੀ ਹੋਇਆ। ਪਵਿੱਤਰ, ਨਿਰਦੋਸ਼ ਤੇ ਨਿਸ਼ਕਲੰਕ ਹੋਣ ਦੇ ਬਾਵਜੂਦ ਵੀ ਉਹ ਮਨੁੱਖ ਜਾਤੀ ਦੇ ਪਾਪਾਂ ਦੇ ਬੋਝ ਨੂੰ ਆਪਣੇ ਉੱਤੇ ਉਠਾ ਕੇ ਸਲੀਬ ਉੱਤੇ ਬਲੀਦਾਨ ਹੋਇਆ ਅਤੇ ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਿਆ, ਤਾਂ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਨਾਸ਼ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ। ਅਜਿਹੇ ਪ੍ਰਭੂ ਦੇ ਨਾਲ ਰਹਿਣਾ ਕੌਣ ਨਹੀਂ ਚਾਹੇਗਾ? ਜੋ ਉਸ ਉੱਤੇ ਵਿਸ਼ਵਾਸ ਕਰਦੇ ਹਨ ਅਤੇ ਮੁਕਤੀ ਪਾਉਂਦੇ ਹਨ, ਉਹ ਤਾਂ ਚਾਹੁਣਗੇ ਹੀ ਕਿ ਉਹ ਆਪਣੇ ਪ੍ਰਭੂ ਦੇ ਤੇਜ ਨੂੰ ਨਿਹਾਰਨ ਅਤੇ ਉਹਦੇ ਨਾਲ ਉਸ ਦੀ ਸੁਰੱਖਿਆ ਵਿੱਚ ਰਹਿਣ, ਉਸ ਦੀ ਭਲਾਈ ਦਾ ਅਨੁਭਵ ਲੈਣ, ਉਸ ਦੇ ਪਿਆਰ ਦੀ ਲੰਬਾਈ, ਚੌੜਾਈ, ਉਚਾਈ ਅਤੇ ਗਹਿਰਾਈ ਨੂੰ ਜਾਣ ਸਕਣ, ਉਸ ਦੀ ਕਿਰਪਾ ਅਤੇ ਪਹਿਚਾਣ ਵਿੱਚ ਵੱਧ ਸਕਣ। ਕੀ ਤੁਸੀਂ ਵੀ ਆਪਣੇ ਲਈ ਅਜਿਹੇ ਪ੍ਰਭੂ ਨੂੰ ਨਹੀਂ ਚਾਹੋਗੇ?